Guru Nanak Dev ji ਆਪਣੇ ਮੋਦੀਖਾਨੇ ਦਾ ਕੰਮ ਪਹਿਲਾਂ ਦੀ ਤਰ੍ਹਾਂ ਹੀ ਬੜੀ ਉਦਾਰਤਾ ਨਾਲ ਸਵੇਰ ਤੋਂ ਸ਼ਾਮ ਤੱਕ ਕਰਦੇ ਰਹਿੰਦੇ ਅਤੇ ਮੋਦੀਖਾਨੇ ਅੱਗੇ ਮੰਗਤਿਆਂ ਦੀ ਭੀੜ ਲੱਗੀ ਰਹਿੰਦੀ। ਗੁਰੂ ਜੀ ਹਰ ਇੱਕ ਨੂੰ ਸੌਦਾ ਤੋਲ-ਤੋਲ ਕੇ ਦੇਈ ਜਾਂਦੇ, ਜੇ ਕੋਈ ਪੈਸੇ ਦੇ ਜਾਵੇ ਤਾਂ ਲੈ ਲੈਂਦੇ, ਜੇ ਕੋਈ ਨਾ ਦੇਵੇ ਤਾਂ ਮੰਗਦੇ ਨਹੀਂ ਸਨ। ਆਪ ਜੀ ਦੀ ਇਸ ਤਰ੍ਹਾਂ ਦੀ ਬੇਪਰਵਾਹੀ ਵੇਖ ਕੇ ਕਿਸੇ ਨੇ ਨਵਾਬ ਦੇ ਪਾਸ ਚੁਗਲੀ ਕਰ ਦਿੱਤੀ ਕਿ ਤੁਹਾਡਾ ਮੋਦੀ ਸਾਰਾ ਮੋਦੀਖਾਨਾ ਲੁਟਾਈ ਜਾਂਦਾ ਹੈ, ਜੇ ਉਸ ਨੂੰ ਵਰਜਿਆ ਨਾ ਗਿਆ ਤਾਂ ਥੋੜ੍ਹੇ ਚਿਰ ਵਿੱਚ ਹੀ ਮੋਦੀਖਾਨਾ ਖਾਲੀ ਹੋ ਜਾਵੇਗਾ। ਉਹਨਾਂ ਚੁਗਲਾਂ ਨੇ ਹੀ ਜੈ ਰਾਮ ਨੂੰ ਜਾ ਡਰਾਇਆ ਕਿ ਨਵਾਬ ਪਾਸ ਕਿਸੇ ਸ਼ਿਕਾਇਤ ਜਾ ਕੀਤੀ ਹੈ ਕਿ ਗੁਰੂ ਨਾਨਕ ਜੀ ਮੋਦੀਖਾਨਾ ਲੁਟਾਈ ਜਾ ਰਿਹਾ ਹੈ, ਜੇ ਨਵਾਬ ਨੂੰ ਘਾਟਾ ਪੈ ਗਿਆ ਜਾਂ ਉਂਝ ਮੂਲੋਂ ਹੀ ਮੋਦੀਖਾਨਾ ਖਾਲੀ ਹੋ ਗਿਆ ਤਾਂ ਸਭ ਕੁਝ ਪੜਤਾਲ ਤੇ ਘਾਟਾ ਪੂਰਾ ਕਰਨ ਵਾਸਤੇ ਤੁਸੀਂ ਹੀ ਫੜੇ ਜਾਓਗੇ। ਇਸ ਵਾਸਤੇ ਇਹ ਗੱਲ ਅਸਾਂ ਤੁਹਾਡੇ ਭਲੇ ਵਾਸਤੇ ਹੀ ਦੱਸੀ ਹੈ, ਅੱਗੇ ਜਿਵੇਂ ਤੁਹਾਡੀ ਮਰਜ਼ੀ ਹੈ ਕਰਨਾ। ਇਹਨਾਂ ਗੱਲਾਂ ਨੇ ਜੈ ਰਾਮ ਜੀ ਦੇ ਦਿਲ ਤੇ ਪ੍ਰਭਾਵ ਪਾਇਆ, ਜਿਸ ਕਰਕੇ ਉਹ ਬਹੁਤ ਚਿੰਤਾਤੁਰ ਹੋ ਗਏ। ਜੈ ਰਾਮ ਜੀ ਨੇ ਘਰ ਆਣ ਕੇ ਸਾਰੀ ਗੱਲ ਬੀਬੀ ਨਾਨਕੀ ਨੂੰ ਦੱਸੀ, ਜਿਸ ਨੂੰ ਸੁਣ ਕੇ ਬੇਬੇ ਨਾਨਕੀ ਜੀ ਨੇ ਤੁਲਸਾ ਦਾਸੀ ਨੂੰ ਭੇਜ ਕੇ ਗੁਰੂ ਜੀ ਨੂੰ ਘਰ ਬੁਲਾਇਆ। ਘਰ ਆਣ ਕੇ ਜਦ ਗੁਰੂ ਜੀ ਨੇ ਜੈ ਰਾਮ ਜੀ ਨੂੰ ਚਿੰਤਾਵਾਨ ਵੇਖਿਆ ਅਤੇ ਬੀਬੀ ਜੀ ਪਾਸੋਂ ਇਸ ਚਿੰਤਾ ਦੇ ਕੁਝ ਅਨੁਮਾਨ ਵੀ ਸੁਣੇ, ਤਾਂ ਆਪ ਜੀ ਨੇ ਬੜੇ ਸਤਿਕਾਰ ਨਾਲ ਕਿਹਾ, ਜੀਜਾ ਜੀ, ਮੋਦੀਖਾਨੇ ਦੇ ਲੇਖੇ ਕੀਤੇ ਨੂੰ ਬਹੁਤ ਸਮਾਂ ਹੋ ਗਿਆ ਹੈ, ਹੁਣ ਨਵਾਬ ਸਾਹਿਬ ਦਾ ਲੇਖਾ ਕਰਨਾ ਚਾਹੀਦਾ ਹੈ। ਆਸ ਹੈ ਸਾਡਾ ਨਵਾਬ ਸਾਹਿਬ ਵੱਲ ਕੁਝ ਬਾਕੀ ਹੀ ਨਿਕਲੇਗਾ। ਗੁਰੂ ਜੀ ਦਾ ਇਹ ਬਚਨ ਸੁਣ ਕੇ ਜੈ ਰਾਮ ਜੀ ਦੇ ਮਨ ਨੂੰ ਬਹੁਤ ਹੌਸਲਾ ਹੋ ਗਿਆ ਤੇ ਉਹ ਉੱਠ ਕੇ ਸ਼ੀਘਰ ਹੀ ਨਵਾਬ ਪਾਸ ਗਿਆ ਤੇ ਕਿਹਾ ਕਿ ਨਵਾਬ ਸਾਹਿਬ, ਤੁਹਾਡਾ ਮੋਦੀ ਹਿਸਾਬ ਕਰਨਾ ਚਾਹੁੰਦਾ ਹੈ, ਕਿਉਂਕਿ ਬਹੁਤ ਸਮੇਂ ਤੋਂ ਹਿਸਾਬ ਨਹੀਂ ਕੀਤਾ ਗਿਆ, ਇਸ ਵਾਸਤੇ ਹਿਸਾਬ ਕਰਕੇ ਵਾਧਾ ਘਾਟਾ ਵੇਖਣਾ ਚਾਹੀਦਾ ਹੈ। ਨਵਾਬ ਨੇ ਕਿਹਾ, ਲੇਖਾ ਜ਼ਰੂਰ ਕਰਨਾ ਚਾਹੀਦਾ ਹੈ। ਜੈ ਰਾਮ ਜੀ ਨੇ ਉਸੇ ਸਮੇਂ ਨਿਧੇ ਬ੍ਰਾਹਮਣ ਨੂੰ ਭੇਜ ਕੇ ਗੁਰੂ ਨਾਨਕ ਜੀ ਨੂੰ ਬੁਲਾ ਲਿਆ। ਗੁਰੂ ਜੀ ਵਹੀ ਖਾਤਾ ਲੈ ਕੇ ਨਿਧੇ ਦੇ ਨਾਲ ਨਵਾਬ ਦੀ ਕਚਹਿਰੀ ਚਲੇ ਗਏ। ਆਪ ਜੀ ਨੂੰ ਵੇਖ ਕੇ ਨਵਾਬ ਨੇ ਪੁੱਛਿਆ, ਮੋਦੀ ਤੇਰਾ ਨਾਮ ਕੀ ਹੈ? ਸਤਿਗੁਰ ਜੀ ਨੇ ਕਿਹਾ, ਮੇਰਾ ਨਾਮ ਨਾਨਕ ਨਿਰੰਕਾਰੀ ਹੈ। ਆਪ ਜੀ ਦਾ ਇਹ ਨਾਮ ਸੁਣ ਕੇ ਨਵਾਬ ਨੇ ਜੈ ਰਾਮ ਨੂੰ ਪੁੱਛਿਆ, ਇਸ ਦਾ ਕੀ ਮਤਲਬ ਹੈ, ਮੈਂ ਨਹੀਂ ਸਮਝਿਆ। ਜੈ ਰਾਮ ਨੇ ਫਾਰਸੀ ਵਿੱਚ ਦੱਸਿਆ ਕਿ ਇਸ ਦਾ ਮਤਲਬ ਇਹ ਹੈ ਕਿ ਜਿਸ ਪਰਮੇਸ਼ਰ ਦਾ ਕੋਈ ਚਿਹਨ ਚੱਕਰ ਨਹੀਂ ਹੈ, ਮੈਂ ਉਸ ਦਾ ਬੰਦਾ ਹਾਂ। ਇਹ ਮਤਲਬ ਸੁਣ ਕੇ ਨਵਾਬ ਹੱਸ ਕੇ ਕਹਿਣ ਲੱਗਾ, ਇਸ ਦਾ ਵਿਆਹ ਹੋਇਆ ਹੈ ਕਿ ਨਹੀਂ? ਜੈ ਰਾਮ ਜੀ ਨੇ ਦੱਸਿਆ ਕਿ ਅਜੇ ਸਗਾਈ ਹੀ ਹੋਈ ਹੈ, ਵਿਆਹ ਨਹੀਂ ਹੋਇਆ। ਨਵਾਬ ਨੇ ਵਿਅੰਗ ਨਾਲ ਕਿਹਾ, ਤਾਂ ਹੀ ਪਰਮੇਸ਼ਰ ਦਾ ਬੰਦਾ ਬਣ ਬਣ ਰਹਿੰਦਾ ਹੈ, ਜਦ ਤੱਕ ਘਰ ਵਾਲੀ ਨਾ ਆਵੇ ਤਦ ਤੱਕ ਹੀ ਇਹੋ ਜਿਹੀਆਂ ਗੱਲਾਂ ਆਉਂਦੀਆਂ ਹਨ। ਇਸਤਰੀ ਦਾ ਮੂੰਹ ਵੇਖ ਕੇ ਬੜੇ ਤਪੀਸ਼ਰ ਵੀ ਪਰਮੇਸ਼ਰ ਨੂੰ ਭੁੱਲ ਜਾਂਦੇ ਹਨ।
ਨਵਾਬ ਦੀ ਇਸ ਵਿਅੰਗਮਈ ਤਰਕ ਨੂੰ ਸੁਣ ਕੇ ਸਤਿਗੁਰ ਜੀ ਬੋਲੇ, ਜਿਨ੍ਹਾਂ ਅੰਦਰ ਹਰੀ ਦਾ ਪੂਰਾ ਪ੍ਰੇਮ ਹੁੰਦਾ ਹੈ, ਰਾਤ ਦਿਨ ਕਦੀ ਘਟਣ ਨਹੀਂ ਦਿੰਦੇ, ਉਹਨਾਂ ਦੇ ਮਨ ਵਿੱਚ ਮਲੀਨ ਇਸਤਰੀ ਦਾ ਵਿਚਾਰ ਕਿਸ ਤਰ੍ਹਾਂ ਆ ਸਕਦਾ ਹੈ, ਜਿਹੜੀ ਵਿਸ਼ਟਾ ਆਦਿ ਦੁਰਗੰਧੀ ਨਾਲ ਭਰੀ ਹੁੰਦੀ ਹੈ। ਨਵਾਬ ਨੇ ਕਿਹਾ, ਚੰਗਾ, ਹੁਣ ਮੁਨਸ਼ੀ ਪਾਸ ਬੈਠ ਕੇ ਲੇਖਾ ਕਰ ਲਵੋ। ਨਵਾਬ ਨੇ ਜਦੋਂ ਰਾਏ ਮੁਨਸ਼ੀ ਨੂੰ ਸੱਦ ਕੇ ਕਿਹਾ, ਇਹਨਾਂ ਦਾ ਹਿਸਾਬ ਬੜੀ ਚੰਗੀ ਤਰ੍ਹਾਂ ਕਰਨਾ, ਮੈਨੂੰ ਬਹੁਤ ਸਾਰੇ ਲੋਕਾਂ ਨੇ ਕਿਹਾ ਹੈ ਕਿ ਤੁਹਾਡਾ ਮੋਦੀਖਾਨਾ ਲੁਟਾਈ ਜਾ ਰਿਹਾ ਹੈ। ਜਦੋਂ ਰਾਏ ਬਹੁਤ ਚੰਗਾ ਹਜ਼ੂਰ ਆਖ ਕੇ ਗੁਰੂ ਜੀ ਨਾਲ ਲੇਖਾ ਕਰਨ ਬੈਠ ਗਿਆ। ਜਦ ਗੁਰੂ ਜੀ ਪਹਿਲਾਂ ਸਾਰੀ ਆਮਦਨ ਲਿਖਾ ਕੇ ਖਰਚ ਲਿਖਵਾਉਣ ਲੱਗੇ ਤਾਂ ਜਾਦੋ ਰਾਏ ਕਈ ਤਰ੍ਹਾਂ ਦੀਆਂ ਨੋਕਾਂ ਟੋਕਾਂ ਕਰਨ ਲੱਗਾ। ਪੂਰੇ 5 ਦਿਨ ਲੇਖਾ ਹੁੰਦਾ ਰਿਹਾ, ਜਿਸ ਦੇ ਅੰਤ ਉੱਤੇ ਗੁਰੂ ਜੀ ਦੇ 321 ਰੁਪਏ ਨਵਾਬ ਵੱਲ ਵੱਧ ਨਿਕਲੇ। ਮੁਨਸ਼ੀ ਜਾਦੋ ਰਾਏ ਬਹੁਤ ਸ਼ਰਮਿੰਦਾ ਹੋਇਆ ਕਿ ਉਸ ਨੂੰ ਲੇਖੇ ਵਿੱਚ ਕੋਈ ਐਸੀ ਚੀਜ਼ ਨਹੀਂ ਮਿਲੀ ਜਿਹੜੀ ਕਿ ਨਵਾਬ ਨੂੰ ਦੱਸ ਕੇ ਉਸ ਤੋਂ ਇਨਾਮ ਅਥਵਾ ਹੋਰ ਪ੍ਰਸ਼ੰਸਾ ਲੈਂਦਾ। ਪਰ ਜੈ ਰਾਮ ਜੀ ਇਹ ਵਾਧਾ ਸੁਣ ਕੇ ਬਹੁਤ ਹੀ ਪ੍ਰਸੰਨ ਹੋਏ। ਉੱਧਰ ਜਦ ਨਵਾਬ ਨੇ ਮੁਨਸ਼ੀ ਜਾਦੋ ਰਾਏ ਨੂੰ ਪੁੱਛਿਆ ਕਿ ਲੇਖੇ ਵਿੱਚ ਕੋਈ ਫਰਕ ਨਿਕਲਿਆ ਹੈ ਕਿ ਨਹੀਂ, ਤਾਂ ਉਸਨੇ ਬੜੀ ਹੌਲੀ ਜਿਹੀ ਕਿਹਾ, ਫਰਕ ਤੇ ਕੋਈ ਨਹੀਂ ਨਿਕਲਿਆ, ਸਗੋਂ ਮੋਦੀ ਦੇ 321 ਰੁਪਏ ਸਰਕਾਰ ਵੱਲ ਵੱਧ ਨਿਕਲੇ ਹਨ। ਨਵਾਬ ਨੇ ਹੈਰਾਨ ਹੋ ਕੇ ਕਿਹਾ, ਇਹ ਕਿਸ ਤਰ੍ਹਾਂ ਹੋਇਆ? ਮੇਰੇ ਪਾਸ ਤਾਂ ਰੋਜ਼ ਹੀ ਸ਼ਿਕਾਇਤਾਂ ਆਉਂਦੀਆਂ ਸਨ ਕਿ ਮੋਦੀ ਧਨ ਲੁਟਾਈ ਜਾਂਦਾ ਹੈ, ਪਰ ਫਿਰ ਵੀ ਸਰਕਾਰੀ ਹਿਸਾਬ ਪੂਰਾ ਕਰਕੇ ਇਸ ਦੇ ਵਾਧੇ ਨਿਕਲੇ ਹਨ। ਜਾਦੋ ਰਾਏ ਨੇ ਕਿਹਾ, ਨਵਾਬ ਜੀ, ਮੈਂ 5 ਦਿਨ ਬੜਾ ਸੋਧ ਕੇ ਲੇਖਾ ਕਰਦਾ ਰਿਹਾ ਹਾਂ, ਪਰ ਇਹ ਵਾਧਾ ਠੀਕ ਨਿਕਲਿਆ ਹੈ। ਨਵਾਬ ਦੌਲਤ ਖਾਂ ਮੁਨਸ਼ੀ ਦੀ ਇਹ ਗੱਲ ਸੁਣ ਕੇ ਗੁਰੂ ਜੀ ਉੱਤੇ ਬਹੁਤ ਪ੍ਰਸੰਨ ਹੋਇਆ ਅਤੇ ਖਜ਼ਾਨਚੀ ਪਾਸੋਂ 321 ਰੁਪਏ ਅਤੇ 3000 ਹੋਰ ਰੁਪਇਆ ਸੌਦਾ ਪਾਉਣ ਵਾਸਤੇ ਗੁਰੂ ਜੀ ਨੂੰ ਦਵਾ ਦਿੱਤਾ। ਭਾਈਆ ਜੈ ਰਾਮ ਜੀ ਤੇ ਗੁਰੂ ਜੀ ਨੇ ਉਸ 3000 ਰੁਪਏ ਦੀਆਂ ਥੈਲੀਆਂ ਭਾਈ ਬਾਲਾ ਜੀ ਨੂੰ ਚੁਕਾ ਦਿੱਤੀਆਂ ਤੇ ਭਾਈ ਬਾਲਾ ਜੀ ਮੋਢੇ ਤੇ ਚੁੱਕ ਕੇ ਬੜੀ ਮੁਸ਼ਕਲ ਨਾਲ ਘਰ ਪਹੁੰਚੇ। ਘਰ ਆਣ ਕੇ ਵਾਧੇ ਦਾ 321 ਰੁਪਇਆ ਜੈ ਰਾਮ ਜੀ ਨੇ ਗੁਰੂ ਜੀ ਦਾ ਜਮ੍ਹਾਂ ਕਰ ਲਿਆ ਤੇ 3000 ਰੁਪਏ ਦਾ ਸੌਦਾ ਮੰਗਵਾ ਕੇ ਮੋਦੀਖਾਨੇ ਭੇਜ ਦਿੱਤਾ। ਬੀਬੀ ਨਾਨਕੀ ਜੀ ਨੂੰ ਜਦ ਇਹ ਸਾਰੀ ਗੱਲ ਜੈ ਰਾਮ ਜੀ ਨੇ ਦੱਸੀ ਤਾਂ ਉਹ ਬੜੇ ਹੀ ਪ੍ਰਸੰਨ ਹੋਏ ਅਤੇ ਆਪਣੇ ਵੀਰ ਨਾਨਕ ਜੀ ਦੀ ਬਹੁਤ ਉਪਮਾ ਕਰਨ ਲੱਗੇ। ਬੀਬੀ ਜੀ ਨੇ ਜੈ ਰਾਮ ਜੀ ਨੂੰ ਕਿਹਾ, ਤੁਸੀਂ ਕਦੇ ਵੀ ਕੋਈ ਤੌਖਲਾ ਨਾ ਕਰਿਆ ਕਰੋ, ਇਹ ਰਿੱਧੀਆਂ ਸਿੱਧੀਆਂ ਦੇ ਮਾਲਕ ਹਨ, ਇਹਨਾਂ ਨੂੰ ਧਨ ਦਾ ਕਦੇ ਵੀ ਘਾਟਾ ਨਹੀਂ ਆ ਸਕਦਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।